ਹਾਏ ਹਾਏ ਹਾਏ, ਉਹ ਮੈਂ ਤਾਂ SANGRUR ਸੀਵਰੇਜ ਬੋਰਡ ਦੇ ਦਫ਼ਤਰ ਆਇਆ ਸੀਗਾ ਵੀ ਸਾਡੇ ਘਰਾਂ ਵਿੱਚ ਪਾਣੀ ਵੜਿਆ ਪਿਆ, ਉਹ ਕੱਢ ਦੇਣਗੇ। ਉਹ ਤਾਂ ਸੀਵਰੇਜ ਬੋਰਡ ਤਾਂ ਆਪ ਹੀ ਡੁੱਬਿਆ ਪਿਆਗਾ। ਮੈਂ ਤਾਂ ਤਿਰਕੇ ਬਾਹਰ ਭਰਾਵਾ ਮਸਾਂ ਨਿਕਲਿਆਗਾ। ਮੈਂ SANGRUR ਦੇ ਸੀਵਰੇਜ ਬੋਰਡ ਦਫ਼ਤਰ ਨਹੀਂ ਆਉਂਦਾ ਹੈਗਾ। ਹਾਏ ਉਹ
ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਤਾਰਾ ਸਿੰਘ ਜੀ।
ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਉਰੇ ਆਇਆ ਸੀਗਾ ਸੀਵਰੇਜ ਬੋਰਡ ਦੇ ਦਫ਼ਤਰ SANGRUR ਵਿੱਚ ਵੀ ਜੀ ਆ ਕੇ ਜਿਹੜਾ ਸਾਡੇ ਪਾਣੀ ਦਾ ਕੁਝ ਹੱਲ ਕੀਤਾ ਜਾਵੇ, ਜਿਹੜਾ ਬਰਸਾਤ ਦਾ ਪਾਣੀ ਹੈਗਾ, ਸੀਵਰ ਦਾ ਪਾਣੀ ਆ ਭਰਿਆ ਪਿਆ ਗਾ। ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ, ਸੀਵਰੇਜ ਬੋਰਡ ਤਾਂ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਗਾ, ਜਿੰਦੇ ਲੱਗ ਰਹੇ ਨੇਗੇ, ਕੋਈ ਅਧਿਕਾਰੀ ਨਹੀਂ ਹੈਗਾ। ਅਧਿਕਾਰੀ ਵੀ ਉਰੇ ਆ ਕੇ ਕੀ ਕਰਨਗੇ? ਅਸੀਂ ਜੀਤੋਂ ਆਸ ਰੱਖੀ ਸੀਗੀ ਵੀ SANGRUR ਦਾ ਪਾਣੀ ਦੇ ਹੱਲ ਕਰਨਗੇ, ਸਮੱਸਿਆ ਦਾ ਹੱਲ ਕਰਨਗੇ, ਉਹ ਤਾਂ ਖੁਦ ਹੀ ਪਾਣੀ ਵਿੱਚ ਡੁੱਬਿਆ ਪਿਆ ਜੀ। ਹੁਣ ਦੇਖੋ, ਜਿਹੜਾ ਖੁਦ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਗਾ, ਉਹ ਤੋਂ ਪਬਲਿਕ ਕੀ ਆਸ ਕਰੂਗੀ? ਉਹ ਕਿਸੇ ਦੀ ਮਦਦ ਕੀ ਕਰੂਗੀ? ਇਹ ਤੁਸੀਂ ਦੇਖ ਸਕਦੇ ਹੋ, SANGRUR ਦਾ ਸੀਵਰੇਜ ਬੋਰਡ ਆ, ਵਾਟਰ ਸਪਲਾਈ ਦਫ਼ਤਰ ਹੈਗਾ, ਇੱਥੇ ਅਧਿਕਾਰੀ ਬੈਠਦੇ ਨੇ, ਐਕਸੀਅਨ ਸਾਹਿਬ ਬੈਠਦੇ ਨੇ, ਪਰ ਉਰੇ ਦਾ ਹਾਲ ਇਹ ਹੈਗਾ ਜੀ ਵੀ ਇਹ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਸੀ, ਇਹ ਤੋਂ ਆਸ ਕੀ ਕਰਾਂਗੇ ਜੀ?
ਦੂਜੇ ਪਾਸੇ ਜੇ ਗੱਲ ਕਰੀ ਜਾਵੇ, ਸਾਹਮਣੇ ਐਸਡੀਐਮ ਸਾਹਿਬ SANGRUR ਦੀ ਕੋਠੀ ਹੈ, ਨਾਲ ਹੀ ਏਡੀਸੀ ਸਾਹਿਬ ਦੀ ਕੋਠੀ।
ਬਿਲਕੁਲ ਜੀ, ਉਹਨਾਂ ਦੀਆਂ ਕੋਠੀਆਂ ਵੀ ਉਰੇ ਨੇ। ਉਹ ਗੱਡੀਆਂ 'ਚ ਬਹਿ ਕੇ ਆਉਂਦੇ ਨੇ ਜੀ, ਵੱਡੀਆਂ ਵੱਡੀਆਂ ਗੱਡੀਆਂ ਵਿੱਚ ਬਹਿ ਕੇ ਆਉਂਦੇ ਨੇ। ਅੰਦਰ ਗੇਟ ਖੁੱਲ੍ਹ ਜਾਂਦਾ ਜੀ, ਗੇਟ ਅੰਦਰ ਵੜ ਗਏ, ਫਿਰ ਗੱਡੀ 'ਚ ਬਹਿ ਕੇ ਲੰਘਣਾ ਤਾਂ ਅਸੀਂ ਨੇ, ਆਮ ਪਬਲਿਕ ਨੇ ਆ ਜੀ ਲੰਘਣਾ ਤਾਂ ਆਮ ਲੋਕਾਂ ਨੇ ਮੀਂਹ ਦੇ ਪਾਣੀ ਵਿੱਚ ਦੀ, ਬਰਸਾਤੀ ਪਾਣੀ ਵਿੱਚ ਦੀ, ਗੰਦੇ ਨਾਲੇ ਦੇ ਪਾਣੀ ਵਿੱਚ ਦੀ। ਅਫਸਰਾਂ ਨੇ ਨਹੀਂ ਲੰਘਣਾ ਹੈਗਾ। ਅਫਸਰਾਂ ਨੂੰ ਸਾਰਾ ਪਤਾ ਹੈਗਾ ਵੀ ਇੱਥੇ ਹੁਣ ਅਧਿਕਾਰੀਆਂ ਦੇ ਆ ਸਾਹਮਣੇ ਜਿੰਨੇ ਵੀ ਹੈਗੇ ਨੇ ਅਧਿਕਾਰੀਆਂ ਦੀਆਂ ਕੋਠੀਆਂ ਨੇਗੀਆਂ, ਤੇ ਤੁਸੀਂ ਇਹ ਹਿਸਾਬ ਲਾ ਲਓ, ਆ ਸਰਕਾਰੀ ਦਫ਼ਤਰ ਨੇਗੇ, ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈਗਾ ਤੇ ਆਮ ਜਿਹੜੇ ਆਮ ਘਰ ਨੇ ਜਾਂ ਆਮ ਮੁਹੱਲੇ ਨੇ ਜਾਂ ਆਮ ਦਫ਼ਤਰ ਨੇਗੇ, ਉਹਨਾਂ ਦਾ ਕੀ ਹਾਲ ਹੋਊਗਾ ਜੀ?